ਜਦੋਂ ਤੋਂ ਭਗਵੰਤ ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ, ਲਗਾਤਾਰ ਪੰਜਾਬ ਦੇ ਵਿੱਚੋਂ ਧੋਖਾਧੜੀ ਦੇ ਜਿਹੜੇ ਮਾਮਲੇ ਉਹਨਾਂ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਹੈ। ਜੋ ਲੋਕਾਂ ਦੇ ਨਾਲ ਧੋਖੇ ਹੋ ਰਹੇ ਉਹਨਾਂ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਹੈ। ਸਭ ਤੋਂ ਵੱਡੇ ਧੋਖੇ ਜਿਹੜੇ ਨੇ ਇਮੀਗ੍ਰੇਸ਼ਨ ਸੈਂਟਰਾਂ ਦੇ ਵਿੱਚ ਹੁੰਦੇ ਨੇ। ਬਹੁਤ ਲੰਬੇ ਸਮੇਂ ਤੋਂ ਮੁਹਿੰਮ ਚੱਲ ਰਹੀ ਹੈ ਇਮੀਗ੍ਰੇਸ਼ਨ ਦੇ ਖਿਲਾਫ, ਲੇਕਿਨ ਜਾਂ ਤਾਂ ਪ੍ਰਸ਼ਾਸਨ ਸਖਤ ਨਹੀਂ ਆ ਜਾਂ ਫਿਰ ਸਰਕਾਰ ਜਿਹੜੀ ਇਸ ਨੂੰ ਅੜੇ ਹੱਥੇ ਨਹੀਂ ਲੈਂਦੀ, ਤਾਂ ਹੀ ਆਏ ਦਿਨ ਇਹ ਮਾਮਲੇ ਜਿਹੜੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਤਾਂ ਹੁਣ ਵੀ ਬਹੁਤ ਸਾਰੇ ਲੋਕ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਅੰਮ੍ਰਿਤਸਰ ਰਣਜੀਤ ਐਵਨਿਊ ਪਹੁੰਚੇ ਹੋਏ ਨੇ। ਇਹਨਾਂ ਦੇ ਨਾਲ ਵੀ ਇੱਕ ਇਮੀਗ੍ਰੇਸ਼ਨ ਆਫਿਸ ਦੇ ਵੱਲੋਂ ਧੋਖਾ ਕੀਤਾ ਗਿਆ ਹੈ ਵਿਦੇਸ਼ ਭੇਜਣ ਦੇ ਨਾਂ ਤੇ। ਤੁਸੀਂ ਦੇਖ ਸਕਦੇ ਹੋ ਨਾਲ ਉਹ ਵੀਰ ਖੜੇ ਨੇ ਜਿਹੜੇ ਅੰਮ੍ਰਿਤਸਰ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਇੱਕ ਵੀਰ ਜਿਹੜਾ ਉਸਦੇ ਸ਼ਰਟ ਦੇ ਬਟਨ ਜਿਹੜੇ ਆ ਉਹ ਟੁੱਟੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਗੱਲਬਾਤ ਤੋਂ ਬਾਅਦ ਜਿਹੜੇ ਆ ਪੁੱਛਦੇ ਆ ਕਿ ਇਹ ਸਾਰਾ ਮਾਮਲਾ ਕੀ ਆ। ਵੀਰ ਜੀ, ਕਿਸ ਜਗ੍ਹਾ ਤੋਂ ਆਏ ਹੋ?
ਸਰ, ਪਟਿਆਲੇ ਤੋਂ ਜੀ।
ਕੀ ਮਾਮਲਾ ਤੁਹਾਡਾ, ਅੰਮ੍ਰਿਤਸਰ ਪਹੁੰਚਣ ਦਾ ਕਾਰਨ ਕੀ ਔਰ ਤੁਸੀਂ?
ਸਰ, ਕਾਰਨ ਹੈ ਜੀ, ਅੱਜ ਸਾਨੂੰ ਇਹਨਾਂ ਨੇ ਪੇਮੈਂਟ ਵਾਪਸ ਕਰਨ ਲਈ ਬੁਲਾਇਆ ਸੀ ਜੀ। ਪਾਸਪੋਰਟ ਉਹ ਪੇਮੈਂਟ ਵਾਪਸ, ਵੀਜ਼ਾ ਫਰੋਡ ਸੀਗਾ ਜੀ, ਇਸ ਕਰਕੇ ਇਹਨਾਂ ਨੇ ਕਿਹਾ ਕੈਂਸਲ ਕਰ ਦੇਣਾ ਤੁਹਾਡਾ ਵੀਜ਼ਾ। ਮੈਂ ਇਹਨਾਂ ਨੂੰ ਕਿਹਾ ਵੀ ਜਦ ਮੈਂ ਵੀਜ਼ਾ ਆ ਸਕਦਾ, ਕੈਂਸਲ ਕਿੱਦਾਂ ਹੋ ਸਕਦਾ ਹੈ ਜੀ? ਲੇਕਿਨ ਇਹ ਕਹਿੰਦੇ ਸਾਡੇ ਕੋਲ ਸਾਰੇ ਹੱਲ ਹੈਗੇ ਆ ਜੀ, ਅਸੀਂ ਕੈਂਸਲ ਕਰਾ ਦਾਂ ਤੁਹਾਡਾ ਵੀਜ਼ਾ ਜੀ। ਫਿਰ ਸਰ ਮੈਨੂੰ ਫੋਨ ਆਇਆ, ਮੈਂ ਅੱਜ ਆ ਗਿਆ ਜੀ ਤੇ ਅੱਜ ਸਵੇਰ ਦੇ ਖੜੇ ਪਏ ਆ ਜੀ। ਸਾਡਾ ਹੁਣ ਕੋਈ ਹੱਲ ਨਹੀਂ ਹੋਇਆ, ਨਾ ਸਾਨੂੰ ਪੇਮੈਂਟ ਵਾਪਸ ਦਿੱਤੀ ਹੈ, ਨਾ ਸਾਡੇ ਪਾਸਪੋਰਟ ਵਾਪਸ ਹੋਏ ਆ ਜੀ।
ਕੀ ਨਾਂ ਕੀ ਆ ਉਸ ਇਮੀਗ੍ਰੇਸ਼ਨ?
ਵੀਜ਼ਾ 5 ਇਮੀਗ੍ਰੇਸ਼ਨ ਹੈ ਜੀ।
ਲੇਕਿਨ ਤੁਸੀਂ ਜਿਸ ਜਗ੍ਹਾ ਤੇ ਖੜੇ ਹੋ ਇਹਦੇ ਪਿੱਛੇ ਹੀ ਕਿਤੇ ਹੈਗਾ?
ਸਰ, ਉੱਪਰ ਹੈ ਜੀ, ਕੋਬੇ ਦੇ ਹੋਟਲ ਦੇ ਉੱਪਰ ਹੈ ਜੀ।
ਲੇਕਿਨ ਦੇਖੋ ਕੋਈ ਵੀ ਲਾਗੇ ਲਾਗੇ ਇੱਕ ਮਿੰਟ, ਲਾਗੇ ਲਾਗੇ ਜਿੰਨੀਆਂ ਵੀ ਕੋਈ ਸ਼ਾਪਸ ਜਾਂ ਆਫਿਸ ਹੈਗੇ ਨੇ, ਵੱਡੇ ਵੱਡੇ ਬੋਰਡ ਲੱਗੇ ਨੇ, ਲੇਕਿਨ ਉਸ ਆਫਿਸ ਦਾ ਨਾਂ ਦਾ ਕੋਈ ਇੱਥੇ ਬੋਰਡ ਨਜ਼ਰ ਆ ਰਿਹਾ?
ਹਾਂਜੀ ਸਰ, ਕੋਈ ਬੋਰਡ ਨਹੀਂ ਲੱਗਿਆ ਪਿਆ ਜੀ।
ਤੁਸੀਂ ਇੱਥੇ ਫਾਈਲ ਕਰਨ ਤੋਂ ਪਹਿਲਾਂ ਕੋਈ ਛਾਣਬੀਨ ਨਹੀਂ ਸੀ ਕੀਤੀ?
ਸਰ, ਅਸੀਂ ਕੋਈ ਸਾਨੂੰ ਫੇਸਬੁੱਕ ਤੇ ਸਾਡੀ ਗੱਲਬਾਤ ਹੋਈ ਸੀ ਜੀ ਮੈਡਮ ਨਾਲ, ਮਨਪ੍ਰੀਤ ਮੈਡਮ ਨਾਲ ਜੀ ਗੱਲ ਹੋਈ ਸਾਡੀ ਗੱਲ ਜੀ।
ਤੁਹਾਡੇ ਨਾਲ ਜੋ ਵੀ ਗੱਲਬਾਤ ਹੋਈ ਸੀ ਉਸ ਤੋਂ ਬਾਅਦ ਹੁਣ ਅੱਜ ਤੁਹਾਨੂੰ ਕਿਸ ਬਿਹਾਫ ਤੇ ਇੱਥੇ ਬੁਲਾਇਆ ਗਿਆ ਸੀ?
ਸਾਨੂੰ ਬੁਲਾਇਆ ਸੀ ਪੇਮੈਂਟ ਵਾਪਸ ਵਾਸਤੇ ਜੀ। ਮੈਂ ਪਟਿਆਲੇ ਤੋਂ ਆਇਆ ਜੀ ਪੇਮੈਂਟ ਵਾਪਸ ਲੈਣ ਵਾਸਤੇ, ਨਾਲ ਕਹਿੰਦੇ ਪਾਸਪੋਰਟ ਲੈ ਜਾਣਾ। ਲੇਕਿਨ ਸਵੇਰ ਦੇ ਅਸੀਂ ਆਏ ਪਏ ਸਰ 10 ਵਜੇ ਦੇ, ਸਾਡਾ ਹੁਣ ਤੱਕ ਸਾਨੂੰ ਨਾ ਪੇਮੈਂਟ ਵਾਪਸ ਹੋਈ, ਨਾ ਸਾਡਾ ਪਾਸਪੋਰਟ ਮਿਲਿਆ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜਿਹੜਾ ਵੀਜ਼ਾ ਨਕਲੀ ਹੈ ਜਾਂ ਕੀ?
ਸਰ, ਅਸੀਂ ਇਹਨਾਂ ਨੂੰ ਕਿਹਾ ਸਾਨੂੰ ਵੀਜ਼ਾ ਦਿਖਾਓ, ਅਸੀਂ ਅੱਗੇ ਚੈੱਕ ਕਰਾ ਲੈਂਦੇ ਹਾਂ। ਇਹਨਾਂ ਨੇ ਮਨਾ ਕਰਤਾ ਵੀ ਵੀਜ਼ਾ ਨਹੀਂ ਅਸੀਂ ਦਿਖਾਣਾ ਜੀ।
ਹੁਣ ਤੁਸੀਂ ਕਿਸੇ ਇਸ ਤੋਂ ਪਹਿਲਾਂ ਜਿਹੜੀ ਫਸਟ ਇਨਫੋਰਮੇਸ਼ਨ ਪੁਲਿਸ ਨੂੰ ਜਾਂ ਕਿਸੇ ਅਧਿਕਾਰੀ ਨੂੰ ਦੇਣੀ ਹੁੰਦੀ, ਉਹ ਕੀਤੀ?
ਅਸੀਂ ਥਾਣੇ ਕੰਪਲੇਂਟ ਜ਼ਰੂਰ ਕਰਤੀ ਇਹਨਾਂ ਦੇ ਖਿਲਾਫ ਜੀ।
ਕੀ ਉੱਥੇ ਕੀ ਸੁਣਵਾਈ ਹੋਈ? ਕੀ ਪੁਲਿਸ ਨੇ ਤੁਹਾਨੂੰ
ਤੇ ਸਿਰਫ FI ਦਰਜ ਹੋਈ ਸਾਡੇ, ਹੋਰ ਕੁਝ ਨਹੀਂ ਹੋਇਆ ਜੀ। ਬਸ FI ਦਰਜ ਕਰ ਉਹਨਾਂ ਭੇਜਤਾ ਸਾਨੂੰ ਕਿ ਜਾਓ ਤੁਸੀਂ ਕਹਿੰਦੇ।
ਕੀ ਮੰਗ ਕੀ ਕਰਦੇ ਹੋ?
ਸਰ ਮੰਗ ਕਹਿੰਦੇ ਆ ਵੀ ਸਾਡਾ ਇੱਕ ਤਾਂ ਸਾਡੀ ਪੇਮੈਂਟ ਜਿਹੜੀ 2 ਲੱਖ ਰੁਪਇਆ ਉਹ ਵਾਪਸ ਹੋ ਜੇ, ਉਹ ਮੇਰਾ ਪਾਸਪੋਰਟ ਵਾਪਸ ਹੋ ਜੇ ਜੀ।
ਕਿੰਨੇ ਬੰਦੇ ਤੁਸੀਂ ਟੋਟਲ ਇੱਥੇ ਹੈਗੇ?
ਸਰ ਅੱਜ ਅਸੀਂ ਕਮ ਸੇ ਕਮ 20 ਬੰਦੇ ਆਏ ਸੀ ਜੀ ਇੱਥੇ ਸਰ। ਹਾਂਜੀ ਸਰ, 20 ਚੋਂ ਹਾਂਜੀ ਹਾਂ, ਕਿਸੇ ਦਾ ਕੋਈ ਹੱਲ ਨਹੀਂ ਹੋਇਆ ਜੀ। ਸਾਰੇ ਬਸ ਲੜ ਝਗੜ ਕੇ ਥੱਲੇ ਉਤਰ ਕੇ ਆ ਗਏ ਜੀ।
ਤੁਸੀਂ ਵੀ ਇਹਨਾਂ ਦੇ ਨਾਲ ਖੜੇ ਹੋ, ਤੁਹਾਡਾ ਕੀ ਮਸਲਾ?
ਮੈਂ ਜੀ ਇਹਨਾਂ ਪਟਿਆਲੇ ਤੋਂ ਭਾਜੀ ਆਪਣੇ ਆਏ ਆ, ਇਹਨਾਂ ਦੇ ਨਾਲ ਮੈਂ ਆਇਆ ਜੀ, ਮੈਂ ਅੰਮ੍ਰਿਤਸਰ ਤੋਂ ਹਾਂ ਜੀ। ਹਾਂਜੀ, ਤੇ ਇਹ ਕਹਿੰਦੇ ਸੀ ਇਹਨਾਂ ਨੇ ਅੱਜ ਪੇਮੈਂਟ ਲੈਣੀ ਹੈ ਤੇ ਨਾਲ ਚੱਲੋ ਜੀ। ਤੇ ਪੇਮੈਂਟ ਲੈਣ ਲਈ ਅਸੀਂ ਆਏ ਆ। ਜਦੋਂ ਅਸੀਂ ਆਫਿਸ ਅੰਦਰ ਵੜੇ ਆ, ਤਕਰੀਬਨ 25 ਤੋਂ 30 ਬੰਦੇ ਅੰਦਰ ਖੜੇ ਸੀ ਜੀ। ਤੇ ਉਹ ਸਾਰੇ ਬੰਦਿਆਂ ਨੂੰ ਕਿਸੇ ਨੂੰ ਕਿਸੇ ਚੈਂਬਰ 'ਚ ਵਾੜਤਾ, ਕਿਸੇ ਨੂੰ ਕਿਸੇ ਚੈਂਬਰ 'ਚ ਵਾੜਤਾ, ਬੈਠੋ ਜੀ ਬੈਠੋ ਜੀ, ਆਪਸ 'ਚ ਕਿਸੇ ਨੂੰ ਗੱਲ ਵੀ ਕਰਨ ਨਹੀਂ ਦਿੱਤੀ ਇਹਨਾਂ ਨੇ।
ਤੁਸੀਂ ਜਾ ਕੇ ਕਿਸੇ ਮਾਲਕ ਜਾਂ ਕਿਸੇ ਨਾਲ ਗੱਲਬਾਤ?
ਹਾਂਜੀ, ਰਿਸੈਪਸ਼ਨ ਤੇ ਲੜਕੀ ਬੈਠੀ ਸੀ ਇੱਕ, ਉਹਦੇ ਨਾਲ ਗੱਲ ਕੀਤੀ। ਉਹ ਕਹਿੰਦੀ ਵੀ 1.5 ਘੰਟਾ ਬੈਠੋ, ਤੁਹਾਨੂੰ 1.5 ਘੰਟੇ ਬਾਅਦ ਪੇਮੈਂਟ ਕਰ ਦਾਂਗੇ, ਪਲੱਸ ਪਾਸਪੋਰਟ ਦੇ ਦਾਂਗੇ। ਤੇ 2-2.5 ਘੰਟੇ ਬਾਅਦ 4 ਤੋਂ 6 ਬੰਦੇ ਆਏ ਆ ਤੇ ਆ ਕੇ ਹੱਥੋਂ ਪਾਈ ਹੋ ਗਏ ਅੰਦਰ ਆਫਿਸ ਦੇ ਵਿੱਚ ਹੀ। ਉਹਦੀ ਵੀਡੀਓ ਵੀ ਇਹਨਾਂ ਕੋਲ ਹੈਗੀ ਆ ਜੀ। ਤੇ ਇੱਕ ਬਾਊ ਜੀ ਨੇ, ਉਹਨਾਂ ਦੇ ਕੱਪੜੇ ਕੁਪੜੇ ਸਾਰੇ ਫਟ ਗਏ ਨੇ ਇਸੇ ਦੌਰਾਨ।
ਜਿਹੜੇ ਉਹਨਾਂ ਦੇ ਕੱਪੜੇ ਫਟਿਆ, ਕੋਈ ਹੱਥਾਪਾਈ ਦੇ ਦੌਰਾਨ?
ਹਾਂਜੀ ਹਾਂਜੀ, ਬਿਲਕੁਲ ਹੱਥੋਂ ਪਾਈ ਹੋਈ ਤੇ ਕੱਪੜੇ ਫਟ ਗਏ ਉਹਨਾਂ ਦੇ।
ਜਿਹੜੇ ਅੰਦਰ ਕੁੱਟਮਾਰ ਕਰਨ ਵਾਲੇ ਸੀ, ਕੋਈ ਉਹਨਾਂ ਦੀ ਪਰਸਨਲ ਸਿਕਿਉਰਿਟੀ?
ਦੇਖੋ, ਬਾਉਂਸਰ ਹੈਗੇ ਸੀ, ਉਹ ਤਾਂ ਕਹਿੰਦੇ ਮਾਲਕ ਆਏ ਆ। ਉਸ ਤੋਂ ਬਾਅਦ ਇਹਨਾਂ ਨੂੰ ਪੁੱਛਿਆ ਗਿਆ ਵੀ ਕੌਣ ਸੀ, ਕਹਿੰਦੇ ਵੀ ਸਾਡੇ ਇੱਕ ਗਾਰਡ ਇਹਨਾਂ ਕੋਲ ਹੈਗਾ ਵਾ, ਆਪਣਾ ਪਾਣੀ ਪੂਣੀ ਪਾਉਣ ਲਈ ਲੜਕਾ ਹੈਗਾ ਵਾ। ਉਹਨੂੰ ਪੁੱਛਿਆ ਵੀ ਇਹ ਤੁਸੀਂ ਕਦੋਂ ਦੇ? ਕਹਿੰਦਾ ਮੈਨੂੰ 1.5 ਮਹੀਨਾ ਹੋ ਗਿਆ ਕੰਮ ਤੇ ਆਏ ਨੂੰ, ਪਰ ਮੈਨੂੰ ਅੱਜ ਤੱਕ ਮਾਲਕ ਦਾ ਪਤਾ ਨਹੀਂ ਕੌਣ ਹੈ ਮਾਲਕ। ਫਰਮ ਦੇ ਮਾਲਕ ਦਾ ਵੀ ਪਤਾ ਨਹੀਂ ਕਿਸੇ ਨੂੰ, ਤੇ ਕੰਮ ਜੌਬ ਤੇ ਰੱਖਿਆ। ਤੇ ਸਰ ਮਤਲਬ ਫਰਮ ਦਾ ਜਿਹੜਾ ਵੀ ਇਮੀਗ੍ਰੇਸ਼ਨ 5 ਜਿਹੜੀ ਫਰਮ ਹੈ ਇਹਨਾਂ ਦੀ, ਇਹਦਾ ਮਾਲਕ ਦਾ ਵੀ ਕਹਿੰਦੇ ਸਾਨੂੰ ਪਤਾ ਨਹੀਂ ਆ, ਅਸੀਂ ਜੌਬ ਤੇ ਲੱਗੇ ਹੋਏ ਆ, ਪਰ ਮਾਲਕ ਦਾ ਵੀ ਪਤਾ ਨਹੀਂ ਕੌਣ ਮਾਲਕ ਆ। ਦੇਖੋ,
ਕੀ ਮੰਗ ਕੀ ਕਰਦੇ ਹੋ ਤੁਸੀਂ, ਕਿਉਂਕਿ ਤੁਹਾਡੇ ਰਿਸ਼ਤੇਦਾਰਾਂ ਨਾਲ ਖੜੇ ਹੋ ਭਾਈਚਾਰੇ ਦੇ ਤੌਰ ਤੇ?
ਇਨਸਾਫ ਚਾਹੀਦਾ ਸਾਰਿਆਂ ਨੂੰ ਹੀ, ਹਰ ਬੰਦੇ ਦੀ ਮਿਹਨਤ ਦੀ ਕਮਾਈ ਆ। ਠੀਕ ਹੈ ਜੀ।
ਸਰਕਾਰ ਦੇ ਵੱਲੋਂ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹੋ, ਤੁਹਾਡੀ ਆਵਾਜ਼ ਹੋ ਸਕਦਾ ਸਾਡੇ ਮਾਧਿਅਮ ਦੇ ਰਾਹੀਂ ਸਰਕਾਰ ਦੇ ਕੰਨਾਂ ਤੱਕ ਪਹੁੰਚੇ।
ਹਾਂਜੀ ਹਾਂਜੀ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਜੀ, ਜਿਹੜੇ ਇਸ ਤਰ੍ਹਾਂ ਦੇ ਫਰਾਡ ਕਰਦੇ ਆ ਉਹਨਾਂ ਨੂੰ ਫੜੋ, ਉਹਨਾਂ ਨੂੰ ਚੁੱਕ ਕੇ ਅੰਦਰ ਦਿਓ, ਪਤਾ ਲੱਗੇ ਵੀ ਜਿਹੜੇ ਇਹਨਾਂ ਲਿਖਿਆ ਆਪਣਾ ਭਗਵੰਤ ਮਾਨ ਸਾਹਿਬ ਨੇ ਵੀ 600 ਕਿੰਨੇ ਬੰਦੇ ਫੜੇ ਆ ਜਿਨ੍ਹਾਂ ਨੇ ਸਰਕਾਰ ਨਾਲ ਕਰਪਸ਼ਨ ਕੀਤੀ ਆ, ਤੇ ਇਹਨਾਂ ਨੂੰ ਵੀ ਕਰੋ ਜਿਹੜੇ ਪ੍ਰਾਈਵੇਟ ਕਰਦੇ ਪਏ ਆ। ਹਰ ਬੰਦੇ ਦੀ ਮਿਹਨਤ ਆ, ਇੱਕ ਇੱਕ ਰੁਪਿਆ ਕਿੰਨੇ ਜੋੜ ਕੇ ਕੀਤੇ ਆ ਵੀ ਚਲੋ ਪਰਿਵਾਰ ਨੂੰ ਸੁਖੀ ਕਰਨ ਲਈ, ਇਹ ਉਲਟਾ ਦੁਖੀ ਹੋ ਕੇ ਲੋਕੀ।
ਤੁਹਾਡਾ ਕੀ ਮਸਲਾ ਜੀ?
ਹਾਂਜੀ, ਅਸੀਂ ਵੀਰ ਜੀ ਨਿਊਜ਼ੀਲੈਂਡ ਵਾਸਤੇ ਫਾਈਲ ਲਾਈ ਸੀਗੀ। ਹਾਂਜੀ, ਅਸੀਂ ਤਿੰਨ ਜਣੇ ਸੀਗੇ ਤੇ ਤਿੰਨਾਂ ਦੇ ਨਾਲ ਸੇਮ ਜਿਹੜੀ ਇਹਨਾਂ ਦੇ ਨਾਲ ਹੋਈ ਆ, ਉਹੀ ਸੇਮ ਸਾਡੇ ਨਾਲ ਕਹਾਣੀ ਹੋਈ ਆ। ਅਸੀਂ ਸੁਬਾਹ ਆਏ ਸੀਗੇ, ਫੋਨ ਕੀਤਾ ਸੀਗਾ, ਅਸੀਂ ਸਾਰੇ ਵੀਰ ਇੱਥੇ ਇਕੱਠੇ ਹੋਏ।
ਸੈਕਸ਼ਨ ਦੇ ਵਿੱਚ ਬੈਠੇ, ਇਹਨਾਂ ਨੇ ਵੇਟ ਕਰਨ ਵਾਸਤੇ ਕਿਹਾ, 2-2.5 ਘੰਟੇ ਵੇਟ ਕੀਤੀ। ਉਸ ਤੋਂ ਬਾਅਦ ਕੁਝ ਬੰਦੇ ਆਉਂਦੇ ਨੇ, ਕਹਿੰਦੇ ਹਾਂ ਵੇਟ ਕਰੋ, ਵੇਟ ਕਰੋ, ਆਦਮੀ ਆ ਰਿਹਾ। ਹਾਂਜੀ, ਉਸ ਤੋਂ ਬਾਅਦ ਵੇਟ ਕਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਕਿ ਅੰਕਲ ਦੇ ਨਾਲ ਚਲੋ ਕੀਤਾ ਜੋ ਧੱਕਾਫਾਈ ਕੀਤੀ ਇਹਨਾਂ ਨੇ। ਹਾਂਜੀ, ਕਾਫੀ ਰੌਲਾ ਪੈ ਗਿਆ, ਉਹਦੀ ਵੀਡੀਓ ਵੀ ਬਣੀ ਹੋਈ ਹੈਗੀ ਆ ਅਤੇ ਕਾਫੀ ਇਹ ਜਿਹੜਾ ਮਾਹੌਲ ਖਰਾਬ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਨੇ ਕੋਈ ਮਸਲਾ ਨਹੀਂ ਹੱਲ ਕੀਤਾ। ਫੇਰ ਵੀ ਮੁੜ ਕੇ ਪੁਲਿਸ ਤੇ ਕਹਿੰਦੇ ਵੀ ਤੁਸੀਂ ਪੁਲਿਸ ਥਾਣੇ ਜਾਓ, ਕੰਪਲੇਨ ਕਰੋ। ਉਸ ਤੋਂ ਬਾਅਦ ਅਸੀਂ ਹੁਣ ਕੰਪਲੇਨ ਕੀਤੀ ਆ, ਤਾਂ ਬਾਕੀ ਦਾ ਜੋ ਵੀ ਹੋਊਗਾ ਉਹ ਕਹਿੰਦੇ ਕਿ ਤੁਹਾਨੂੰ ਫੈਸਲਾ ਅਸੀਂ 2-2.5 ਘੰਟੇ ਦੇ ਵਿੱਚ ਦੱਸਾਂਗੇ। ਤਾਂ ਅਸੀਂ ਤਾਂ ਇਹੋ ਮੰਗਦੇ ਹਾਂ ਕਿ ਜੋ ਵੀ ਇਨਸਾਫ ਜਿਹੜਾ ਸਾਨੂੰ ਮਿਲਣਾ ਚਾਹੀਦਾ, ਜੋ ਸਾਡੀ ਲੱਗੀ ਰਕਮ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ ਅਤੇ ਬਸ ਹੋਰ ਕੁਛ ਨਹੀਂ ਕਹਿਣਾ ਚਾਹੁੰਦੇ, ਸਾਡੀ ਰਕਮ ਜਿਹੜੀ ਉਹ ਵਾਪਸ ਦਿੱਤੀ ਜਾਵੇ ਬਸ। Thank you.
ਤੁਹਾਡੇ ਨਾਲ ਹੱਥਾਪਾਈ ਕੀਤੀ ਗਈ ਹੈ?
ਹਾਂਜੀ, ਹਾਂਜੀ।
ਕੀ ਮਸਲਾ ਕੀ ਬਣਿਆ?
ਕੁਛ ਵੀ ਨਹੀਂ ਜੀ, ਪੈਸੇ ਲੈਣ ਵਾਸਤੇ ਆਏ ਸੀਗੇ, ਨਾ ਸਾਨੂੰ ਪੈਸੇ ਤੇ ਨਾ ਕੁਛ ਹੋਰ। ਸਾਨੂੰ ਕਹਿੰਦੇ ਉਹ ਬੰਦਾ ਏਜੰਟ ਆ ਰਿਹਾ, ਏਜੰਟ ਆ ਰਿਹਾ। ਸਾਨੂੰ ਨਹੀਂ ਸੀ ਪਤਾ ਉਹ ਏਜੰਟ ਆ ਕਿ ਉਹ ਤਾਂ ਗੁੰਡਾ ਸੀਗਾ, ਆ ਕੇ ਢਾਹ ਲਿਆ ਉਹਨੇ।
ਕੀ ਤੁਹਾਡੇ ਕੋਈ ਸੱਟ ਪੇਟ ਲੱਗੀ? ਦੇਖ ਸਕਦੇ ਹਾਂ ਕਿ ਤੁਹਾਡੀ ਕੈਮਰਾਮੈਨ ਕੋਈ ਕਿ ਦਿਖਾ ਦਿਓ, ਸ਼ਰਟ ਦੇ ਬਟਨ ਟੁੱਟੇ ਹੋਏ ਨੇ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਕੋਈ ਪਰਸਨਲ ਸਿਕਿਉਰਿਟੀ ਦਾ ਮਾਲਕ ਸੀ ਜਿਨ੍ਹਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਤੁਸੀਂ ਕਿੰਨੀ ਦੇਰ ਤੋਂ ਜਿਹੜਾ ਵੀਜ਼ਾ ਅਪਲਾਈ ਕੀਤਾ ਹੋਇਆ ਸੀ?
ਮੈਨੂੰ 5 ਮਹੀਨੇ ਹੋ ਗਏ ਜੀ, 5 ਮਹੀਨੇ। ਅੱਜ
5 ਮਹੀਨਿਆਂ ਦੇ ਵਿੱਚ ਤੁਹਾਨੂੰ ਕੀ ਟਾਈਮ ਕੀ ਤੁਹਾਨੂੰ ਕਿਹਾ ਕੀ ਗਿਆ?
ਆਹ ਹੀ ਲਾਰੇ ਲੱਪੇ ਐਂਡ ਅਸੀਂ ਅੱਕ ਕੇ ਇਹ ਕਹਿਤਾ ਸੀ ਹੁਣ ਅਸੀਂ ਨਹੀਂ ਜਾਣਾ, ਸਾਡੇ ਪੈਸੇ ਪਾਸਪੋਰਟ ਵਾਪਸ ਕੀਤਾ ਜਾਵੇ। ਪਰ ਇਹ ਨਹੀਂ ਕਹਿੰਦੇ ਠੀਕ ਆ। ਅੱਜ ਇਹ ਨਹੀਂ ਪਾਸਪੋਰਟ ਪੈਸੇ ਦੇਣ ਵਾਸਤੇ ਬੁਲਾਇਆ ਸੀਗਾ, ਉੱਪਰ ਦੀ ਸਾਨੂੰ ਮਾਰਿਆ ਨਹੀਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿਉਂਕਿ ਇੱਕ ਪਾਸੇ ਤਾਂ ਤੁਹਾਡੇ ਪੈਸੇ ਜਾ ਰਹੇ ਆ, ਦੂਸਰੇ ਪਾਸੇ ਤੁਸੀਂ ਵਿਦੇਸ਼ ਦੀ ਆਸ ਲਾਈ ਹੋਈ ਸੀ, ਇੱਕ ਉੱਤੋਂ ਤੁਹਾਡੇ ਨਾਲ ਕੁੱਟਮਾਰ ਹੋ ਗਈ। ਕੀ ਮੰਗ ਕਰਦੇ ਹੋ?
ਮੈਂ ਤਾਂ ਇਨਸਾਫ ਚਾਹੁੰਦਾ।
ਅਗਰ ਚਲੋ ਪ੍ਰਸ਼ਾਸਨ ਇਨਸਾਫ ਲਈ ਬੈਠਾ, ਅਗਰ ਤੁਹਾਡੇ ਨਾਲ ਇਨਸਾਫ ਨਹੀਂ ਹੁੰਦਾ ਫਿਰ ਅੱਗੇ?
ਅੱਗੇ ਹੀ ਇਹਨਾਂ ਪਰ ਕੇਸ ਕਰਾਂਗੇ, ਕੋਰਟ ਤੱਕ ਨਹੀਂ ਸੰਗ ਇਹਨਾਂ ਨੂੰ ਮੈਂ। ਹਾਂਜੀ।
ਅਸੀਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਵੀਰ ਇੱਥੇ ਪਹੁੰਚੇ ਹੋਏ ਨੇ। ਇਮੀਗ੍ਰੇਸ਼ਨ ਦੇ ਵੱਲੋਂ ਇਹਨਾਂ ਦੇ ਨਾਲ ਧੋਖਾ ਕੀਤਾ ਗਿਆ, ਪੈਸੇ ਲੈ ਲਏ ਗਏ ਨੇ। ਉਸ ਤੋਂ ਬਾਅਦ ਵਿਦੇਸ਼ ਤਾਂ ਕੀ ਭੇਜਣਾ ਸੀ, ਝੂਠੇ ਵੀਜ਼ੇ ਦਿਖਾ ਕੇ ਥੋੜੀ ਦੇਰ ਲਈ ਇਹਨਾਂ ਨੂੰ ਭਰਮਾਉਂਦੇ ਰਹੇ। ਜਦ ਇਹ ਸਾਬਤ ਹੋ ਗਿਆ, ਇਹਨਾਂ ਨੇ ਕਿਤੋਂ ਚੈੱਕ ਕਰਵਾਏ ਕਿ ਵੀਜ਼ੇ ਝੂਠੇ ਨੇ, ਤਾਂ ਇਹਨਾਂ ਨੂੰ ਬਹਾਨੇ ਦੇ ਨਾਲ ਆਫਿਸ ਦੇ ਵਿੱਚ ਬੁਲਾਇਆ ਗਿਆ, ਇਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਆ। ਤੇ ਅਸੀਂ ਤੁਹਾਨੂੰ ਤਸਵੀਰਾਂ ਉਸ ਆਫਿਸ ਦੇ ਬਾਹਰ ਦੀਆਂ ਹੀ ਦਿਖਾ ਰਹੇ ਹਾਂ। ਫਿਲਹਾਲ ਉਹਨਾਂ ਦਾ ਕੋਈ ਵੀ ਬੋਰਡ ਇੱਥੇ ਨਜ਼ਰ ਨਹੀਂ ਆ ਰਿਹਾ। ਇਸ ਤੋਂ ਬਾਅਦ ਜਿਹੜਾ ਵਾ ਅਸੀਂ ਅੰਦਰ ਜਾ ਕੇ ਮਾਲਕਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਜ਼ਰੂਰ ਕਰਾਂਗੇ।
ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਪਹੁੰਚੇ ਹੋਏ ਜਿਹੜੇ ਵੀਰ ਨੇ, ਹੱਥਾਂ ਦੇ ਵਿੱਚ ਕੁਝ ਕਾਗਜ਼, ਮੈਂ ਤਾਂ ਇਹਨਾਂ ਨੂੰ ਕਾਗਜ਼ ਕਹੂੰਗਾ ਕਿਉਂਕਿ ਇਹਨਾਂ ਦੇ ਉੱਤੇ ਕੋਈ ਵੀ ਅਜਿਹਾ ਸਟੈਂਪ ਜਾਂ ਅਜਿਹੀ ਮੋਹਰ ਜਾਂ ਕੋਈ ਸੀਰੀਅਲ ਨੰਬਰ ਨਹੀਂ ਆ ਜੋ ਸਰਕਾਰ ਦੇ ਵੱਲੋਂ ਵੈਲਿਡ ਹੁੰਦਾ, ਜਿਸ ਨੂੰ ਡੀਸੀ ਬਾਅਦ ਚ ਇਹ ਕਹਿ ਸਕਦਾ ਕਿ ਹਾਂ ਬਈ ਇਹ ਸਰਕਾਰੀ ਚੀਜ਼ ਆ। ਫਿਲਹਾਲ ਇਹ ਕਾਗਜ਼ ਹੀ ਨੇ। ਭਾਈ ਸਾਹਿਬ, ਇਹ ਕਾਗਜ਼ ਕੀ ਆ ਤੁਹਾਡੇ ਹੱਥ 'ਚ?
ਸਰ, ਇਹ ਲੈਟਰ ਹੈ ਜੀ ਵੀਜ਼ਾ ਇਮੀਗ੍ਰੇਸ਼ਨ ਦਾ ਜੀ। ਇਸ 'ਤੇ ਲਿਖਿਆ ਪਿਆ ਜੀ 2 ਲੱਖ ਰੁਪਏ ਰਿਸੀਵ ਦਿੱਤੇ ਪਏ, ਪੈਸੇ ਦਿੱਤੇ ਪਏ ਸਰ। ਸਾਨੂੰ ਇਹ ਦਿੱਤਾ ਪਿਆ ਲਿਖ ਕੇ ਉਹਨਾਂ ਨੇ ਜੀ।
ਲੇਕਿਨ ਸਰ ਵੇਖੋ, ਆਪਾਂ ਕਿਸੇ ਕੋਲੋਂ ਵੀ ਚਾਹੇ ਆਪਣਾ ਚੈੱਕ ਹੀ ਕਿਉਂ ਨਾ ਹੋਵੇ, ਉਸ ਦੇ ਉੱਪਰ ਕੁਛ ਨਾ ਕੁਛ ਅਜਿਹੀ ਚੀਜ਼ ਮੈਂਸ਼ਨ ਹੁੰਦੀ ਆ ਕਿ ਬੈਂਕ ਉਹਨੂੰ ਅਸੈਪਟ ਕਰਦਾ। ਤੁਸੀਂ ਇਹ ਚੀਜ਼ ਤੋਂ ਕੁਝ ਆਪ ਖੁਦ ਵੈਰੀਫਾਈ ਨਹੀਂ ਕੀਤਾ ਕੋਈ ਚੀਜ਼?
ਕੁਛ ਨਹੀਂ ਕੀਤਾ ਵੈਰੀਫਾਈ ਜੀ, ਅਸੀਂ ਕੁਛ ਨਹੀਂ ਵੈਰੀਫਾਈ ਕੀਤਾ ਜੀ।
ਇੱਕ ਵੱਡੀ ਚੀਜ਼ ਤੁਹਾਨੂੰ ਜਿਹੜੀ ਨਜ਼ਰ ਆ ਰਹੀ ਆ, ਇੱਕ ਕਾਗਜ਼ ਨੇ, ਐਵੇਂ ਪ੍ਰਿੰਟਰ ਦੇ ਵਿੱਚ ਉਹਨਾਂ ਨੂੰ ਪ੍ਰਿੰਟ ਕਰ ਲਿਆ ਗਿਆ। ਕੋਈ ਇਹਨਾਂ ਦੇ ਉੱਤੇ ਜਿਹੜਾ ਰਜਿਸਟ੍ਰੇਸ਼ਨ ਨੰਬਰ ਆ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੁੰਦਾ ਹੈ, ਉਹ ਨਹੀਂ ਹੈਗਾ। ਕਿਸ ਤਰ੍ਹਾਂ ਦਾ ਇਹ ਗੋਰਖ ਧੰਦਾ ਜੋ ਪੰਜਾਬ ਦੇ ਵਿੱਚ ਚੱਲ ਰਿਹਾ? ਪੰਜਾਬ ਦੇ ਲੋਕ ਕਿਉਂ ਇੰਨੇ ਅਨਪੜ੍ਹ ਜਾਂ ਨਾ ਸਮਝ ਹੁੰਦੇ ਜਾ ਰਹੇ ਨੇ ਕਿ ਅਜਿਹੇ ਲੋਕਾਂ ਦੇ ਹੱਥੇ ਚੜ੍ਹਦੇ ਜਾ ਰਹੇ ਨੇ ਜੋ ਇਹਨਾਂ ਦੇ ਨਾਲ ਧੋਖਾਧੜੀ ਕਰਦੇ ਨੇ? ਔਰ ਨਾਲ ਨਾਲ ਮੈਂ ਵੀ ਸਪਸ਼ਟ ਕਰ ਦਿਆਂ ਕਿ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀ ਬੇਰੁਜ਼ਗਾਰੀ ਦੇ ਕਾਰਨ ਲੋਕ ਬਾਹਰ ਦਾ ਰੁਖ ਕਰਦੇ ਨੇ, ਲੇਕਿਨ ਆਪਣੇ ਖੂਨ ਪਸੀਨੇ ਦੀ ਕਮਾਈ ਜਿਹੜੀ ਆ ਪਾਈ ਪਾਈ ਕਰਕੇ ਜੋੜੀ ਹੁੰਦੀ ਆ, ਤਾਂ ਇਸ ਤਰ੍ਹਾਂ ਦੇ ਜੋ ਦੁਕਾਨਦਾਰੀਆਂ ਲਾ ਕੇ ਬੈਠੇ ਹੋਏ ਇਮੀਗ੍ਰੇਸ਼ਨਾਂ ਦੇ ਮਾਲਕ ਨੇ, ਉਹ ਹੜੱਪ ਕਰ ਜਾਂਦੇ ਨੇ, ਤਾਂ ਲੋਕ ਫਿਰ ਬਸ ਇਸ ਤਰੀਕੇ ਦੇ ਨਾਲ ਕਾਗਜ਼ ਵਿਖਾਉਣ ਜੋਗੇ ਰਹਿ ਜਾਂਦੇ ਨੇ। ਸਰਕਾਰ ਕੀ ਕਾਰਵਾਈ ਕਰਦੀ ਆ, ਉਹ ਬਾਅਦ ਦੀ ਗੱਲ ਆ। ਫਿਲਹਾਲ ਅਸੀਂ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾ ਕੇ ਮਾਲਕ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਆਓ ਤੁਹਾਨੂੰ ਜਿਸ ਇਮੀਗ੍ਰੇਸ਼ਨ ਸੈਂਟਰ ਦੀ ਗੱਲ ਕੀਤੀ ਜਾ ਰਹੀ ਆ, ਉਸ ਜਗ੍ਹਾ ਤੇ ਵੀ ਲੈ ਕੇ ਜਾਂਦੇ ਆ, ਕਿਉਂਕਿ ਗੱਲਬਾਤ ਕਰਦੇ ਉੱਪਰ ਜਾ ਕੇ ਵੀ ਕਿ ਅਜਿਹੇ ਗੋਰਖ ਧੰਦੇ ਜਿਹੜੇ ਨੇ ਬਿਲਡਿੰਗਾਂ ਦੇ ਵਿੱਚ ਚੱਲ ਰਹੇ ਨੇ, ਤਾਂ ਮਾਲਕ ਜਿਹੜੇ ਨੇ ਕੀ ਸਪਸ਼ਟੀਕਰਨ ਕਰਦੇ ਨੇ, ਉੱਪਰ ਜਾ ਕੇ ਗੱਲਬਾਤ ਕਰਦੇ ਆ। ਇਹ ਦੇਖੋ, ਬਾਹਰ ਕਿਤੇ ਵੀ ਬੋਰਡ ਨਹੀਂ ਲੱਗਿਆ ਹੋਇਆ, ਲੇਕਿਨ ਸਟੇਅਰਸ ਉੱਪਰ ਚੜ੍ਹਦੇ ਆ ਤਾਂ ਸਟੇਅਰਸ ਦੇ ਉੱਪਰ ਵੀਜ਼ਾ 5 ਇਮੀਗ੍ਰੇਸ਼ਨ ਦੇ ਜਿਹੜੇ ਸਾਈਨ ਲੱਗੇ ਹੋਏ ਨੇ। ਅਸੀਂ ਉੱਧਰ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਕਰਾਂਗੇ। ਪਾਪਾ, ਦਫ਼ਤਰ ਤਾਂ ਵਿਖਾਈਏ। ਇਮੀਗ੍ਰੇਸ਼ਨ ਆਫਿਸ ਦੇ ਬਿਲਕੁਲ ਬਾਹਰ ਪਹੁੰਚ ਚੁੱਕੇ ਹਾਂ। ਦੇਖਦੇ ਹਾਂ, ਕਿਉਂਕਿ ਆਫਿਸ ਨੂੰ ਜਿਹੜਾ ਉਹ ਲੌਕ ਲੱਗਿਆ ਹੋਇਆ, ਬੋਰਡ ਸਾਹਮਣੇ ਲੱਗਿਆ ਹੋਇਆ। ਇੱਕ ਬੜੀ ਹੈਰਾਨੀ ਦੀ ਗੱਲ ਹੈ ਕਿ ਬਾਹਰ ਸਾਰੀ ਬਿਲਡਿੰਗ ਦੇ ਉੱਪਰ ਵੱਖ-ਵੱਖ ਜਿੰਨੀਆਂ ਵੀ ਸ਼ਾਪਸ ਨੇ ਜਾਂ ਆਫਿਸ ਨੇ, ਉਹਨਾਂ ਦੇ ਬੋਰਡ ਲੱਗੇ ਹੋਏ ਨੇ, ਲੇਕਿਨ ਵੀਜ਼ਾ 5 ਇਮੀਗ੍ਰੇਸ਼ਨ ਦਾ ਬਾਹਰ ਕੋਈ ਬੋਰਡ ਨਹੀਂ। ਅੰਦਰ ਬੋਰਡ ਲੱਗਿਆ ਹੋਇਆ ਜਾਂ ਸਟੇਅਰਸ ਜਿਹੜੇ ਅਸੀਂ ਪੌੜੀਆਂ ਚੜ੍ਹ ਕੇ ਆਏ ਆ, ਉਹਨਾਂ ਦੇ ਉੱਪਰ ਸਾਈਨ ਬਣੇ ਹੋਏ ਨੇ।
ਅਜਿਹੇ ਲੋਕ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਲੁੱਟਦੇ ਨੇ? ਕੀ ਪ੍ਰਸ਼ਾਸਨ ਇਹਨਾਂ ਦੇ ਖਿਲਾਫ ਸਖਤ ਕਿਉਂ ਨਹੀਂ ਹੁੰਦਾ? ਕਿਉਂ ਲੋਕ ਦਿਨ ਬ ਦਿਨ ਲੁੱਟ ਦਾ ਸ਼ਿਕਾਰ ਹੋ ਰਹੇ ਨੇ? ਕਿਉਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ ਇਹਨਾਂ ਕੰਮਾਂ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ? ਕਿਉਂਕਿ ਜੋ ਛੁਪੇ ਰੁਸਤਮ ਕਿਸੇ ਨਾ ਕਿਸੇ ਬਿਲਡਿੰਗ ਦੇ ਵਿੱਚ ਚੋਰ ਮੋਰੀ ਬਣਾ ਕੇ ਬੈਠੇ ਹੋਏ ਨੇ। ਤਾਂ ਅਸੀਂ ਬੋਰਡ ਦੇ ਉੱਪਰ ਲਿਖੇ ਹੋਏ ਨੰਬਰ ਤੇ ਗੱਲਬਾਤ ਕਰਦੇ ਹਾਂ ਤਾਂ ਜੋ ਕੋਈ ਨਾ ਕੋਈ ਅਧਿਕਾਰੀ ਜੋ ਇਸ ਆਫਿਸ ਦੇ ਵਿੱਚ ਬੈਠਦਾ, ਚਾਹੇ ਉਹ ਵਰਕਰ ਹੋਵੇ ਜਾਂ ਮਾਲਕ ਹੋਵੇ, ਸਾਡੇ ਨਾਲ ਗੱਲ ਕਰੇ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਫੋਨ ਦੇ ਉੱਪਰ ਥੋੜ੍ਹੀ ਨਜ਼ਰ ਦਿਖਾ ਦਿਓ ਕਿ ਅਸੀਂ ਫੋਨ ਜਿਹੜਾ ਵਾ ਉਹਨਾਂ ਨੂੰ ਮਿਲਾ ਦੇ ਹਾਂ। ਅਸੀਂ ਹੁਣ ਵੀਜ਼ਾ 5 ਇਮੀਗ੍ਰੇਸ਼ਨ ਆਫਿਸ ਦਾ ਜੋ ਨੰਬਰ ਲਿਖਿਆ ਹੋਇਆ ਬੋਰਡ ਤੇ, ਉਹਦੇ ਉੱਪਰ ਕਾਲ ਕਰ ਰਹੇ ਹਾਂ। ਰਿੰਗ ਜਾ ਰਹੀ ਆ, ਕਾਲ ਉਹਨਾਂ ਵੱਲੋਂ ਰਿਸੀਵ ਨਹੀਂ ਕੀਤੀ ਜਾ ਰਹੀ। ਕਾਲ ਰਿਸੀਵ ਕਰਦੇ ਆ ਤਾਂ ਸ਼ਾਇਦ ਸਾਨੂੰ ਕੋਈ ਇਹਨਾਂ ਵੱਲੋਂ ਜਿਹੜਾ ਉਹ ਜਵਾਬ ਮਿਲੇ।
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰਨ ਚਾਹੁੰਦੇ ਹੋ, ਉਹ ਇਸ ਵੇਲੇ ਜਵਾਬ ਨਹੀਂ ਦੇ ਰਿਹਾ। ਕਿਰਪਾ ਕਰਕੇ ਕੁਝ ਸਮੇਂ ਬਾਅਦ ਕੋਸ਼ਿਸ਼ ਕਰੋ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅਸੀਂ ਕਾਲ ਇਹਨਾਂ ਨੂੰ ਕਰ ਚੁੱਕੇ ਹਾਂ। ਵਾਰ-ਵਾਰ ਕਾਲ ਕਰਨ ਤੇ ਫੋਨ ਨੂੰ ਰਿਸੀਵ ਨਹੀਂ ਕੀਤਾ ਜਾ ਰਿਹਾ। ਅਗਰ ਫੋਨ ਰਿਸੀਵ ਨਹੀਂ ਕਰਨਗੇ ਤਾਂ ਸ਼ਾਇਦ ਫਿਰ ਮਾਲਕ ਜਾਂ ਕੋਈ ਵੀ ਇੱਥੇ ਕੰਮ ਕਰਨ ਵਾਲੇ ਨੇ, ਸਾਨੂੰ ਉਹਨਾਂ ਕੋਲ ਕੋਈ ਜਵਾਬ ਨਹੀਂ ਮਿਲ ਸਕਦਾ। ਤਾਂ ਹੁਣ ਇਸ ਦਾ ਜਵਾਬ ਅਸੀਂ ਅਧਿਕਾਰੀਆਂ ਦੇ ਕੋਲੋਂ ਜਾਣਦੇ ਹਾਂ। ਪੁਲਿਸ ਦੇ ਉੱਚ ਅਧਿਕਾਰੀ ਨੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀ ਨੇ, ਉਹਨਾਂ ਕੋਲੋਂ ਜਵਾਬ ਪੁੱਛਾਂਗੇ ਕਿ ਉਹ ਇਹਨਾਂ ਦੇ ਉੱਤੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਉਹ ਕਾਰਵਾਈ ਕਰਨਗੇ।
ਜੀ ਦਰਖਾਸਤ ਹੈ ਜੀ ਨਾਜਰ ਸਿੰਘ ਵੱਲੋਂ ਆਈ ਹੈ ਜੀ, ਨਾਜਰ ਸਿੰਘ ਪੁੱਤਰ ਪਿਆਰਾ ਸਿੰਘ ਪੰਡੋਰੀ ਤੋਂ ਆਈ ਹੈ। ਦੂਸਰੀ ਦਰਖਾਸਤ ਹੈ ਜੀ ਸਤਨਾਮ ਸਿੰਘ ਵੱਲੋਂ, ਅਟਾਰੀ ਪਿੰਡ ਫਿਰੋਜ਼ਪੁਰ ਚ ਪੈਂਦਾ ਵਾ। ਇਹਨਾਂ ਨੇ ਦਰਖਾਸਤਾਂ ਦਿੱਤੀਆਂ ਆਪਣੀਆਂ ਜੀ ਵਿਦੇਸ਼ ਜਾਣ ਵਾਸਤੇ ਵੀ ਸਾਡੇ ਨਾਲ ਠੱਗੀ ਮਾਰੀ ਇਹਨਾਂ ਨੇ। ਵੀਜ਼ਾ ਇਮੀਗ੍ਰੇਸ਼ਨ ਹੈ 5 ਸਾਡੇ ਏਰੀਏ ਦੇ ਵਿੱਚ ਪੈਂਦਾ, ਰਣਜੀਤ ਐਵਨਿਊ ਦੇ ਬੀ ਬਲੋਕ ਸ਼ਾਪਿੰਗ ਸੈਂਟਰ 'ਚ।
ਆਏ ਦਿਨ ਠੱਗੀਆਂ ਵੱਜ ਰਹੀਆਂ ਜੀ, ਤੇ ਇਹ ਕੀ ਪੁਲਿਸ ਕਾਰਵਾਈ?
ਇਹਨਾਂ ਦੇ ਖਿਲਾਫ ਜਿਹੜੇ ਆ ਕਾਰਵਾਈ ਜਿਹੜੀ ਬਣਦੀ ਹੋਏਗੀ ਟਰੈਵਲ ਏਜੰਟ ਦੇ ਕੋਲੋਂ ਵੇਖ ਕੇ ਤੇ ਇਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਆਪਸ ਵਿੱਚ ਬਿਠਾ ਕੇ ਜੇ ਇਹਨਾਂ ਦਾ ਸੋਲਵ ਹੋਏਗਾ ਠੀਕ ਆ, ਨਹੀਂ ਹੋਏਗਾ ਤੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇੱਕ ਕਲਾਇੰਟ ਦੀ ਕੁੱਟਮਾਰ ਵੀ ਕੀਤੀ ਗਈ ਇਮੀਗ੍ਰੇਸ਼ਨ ਵੱਲੋਂ, ਬਾਊਂਸਰ ਸੱਦ ਕੇ ਉੱਥੇ ਬਦਸਲੂਕੀ ਵੀ ਹੋਈ।
ਕਰਦਾ ਫੋਨ।
ਉਹ ਨਹੀਂ ਜੀ, ਮੇਰੇ ਕੋਲ ਨਹੀਂ ਇਹੋ ਜਿਹੀ ਕੋਈ ਕੰਪਲੇਂਟ ਆਈ।
ਪਰ ਸਰ, ਸਾਨੂੰ ਉਹਨਾਂ ਨੇ ਵੀਡੀਓ ਦਿਖਾਈਆਂ ਜਿਹਦੇ 'ਚ ਉਹਨਾਂ ਨੇ।
ਪਰ ਭਾਜੀ ਆਪਣੇ ਕੋਲ ਨਹੀਂ ਆਈ, ਆਪਣੇ ਕੋਲ ਜਿਹੜੀਆਂ ਪੈਸੇ ਦੇ ਲੈਣ ਦੇਣ ਸੰਬੰਧੀ ਆਈ ਹੈ ਗੱਲ, ਉਹਨਾਂ ਨੂੰ ਇਹਦੇ ਵਿੱਚ ਦਰਖਾਸਤਾਂ ਹੀ ਲੈ ਲਈਆਂ ਵਾ।
ਉਹ ਕਹਿੰਦੇ ਪੁਲਿਸ ਨੂੰ ਵੀ ਵੀਡੀਓ ਦਿੱਤੀ ਹੈ।
ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਹੋਊਗੀ ਉਹ ਕੀਤੀ ਜਾਏਗੀ।
ਪਰ ਹੁਣ ਸ਼ਟਰ ਬੰਦ ਕਰਕੇ ਉੱਥੋਂ ਭੱਜ ਗਏ ਨੇ ਸਾਰਾ ਸਟਾਫ, ਮਾਲਕ ਤੱਕ ਨਹੀਂ ਪਹੁੰਚਿਆ ਉੱਥੇ।
ਕੋਈ ਗੱਲ ਨਹੀਂ ਜੀ, ਦੇਖ ਲਾਂਗੇ ਉਹ ਵੀ ਬਣਦੀ ਕਾਰਵਾਈ ਜਿਹੜੀ ਵੀ।
ਸਰ, ਮੌਕੇ ਤੇ ਪੁਲਿਸ ਵੀ ਉੱਥੇ ਗਈ ਸੀ, ਕਹਿੰਦੇ ਜੀ ਵੀਡੀਓ ਵੀ ਉਹਨਾਂ ਨੂੰ ਮਿਲੀ ਹੈ। ਕੀ ਕਾਰਨ ਹੋਵੇ, ਕੀ ਕਾਰਵਾਈ ਕੀਤੀ ਜਾਏਗੀ ਹੁਣ?
ਮੌਕੇ ਤੇ ਮੈਨੂੰ ਤੇ ਬਾਹਰ ਮਿਲੇ ਨੇ ਤੇ ਬਾਹਰੋਂ ਇੱਥੇ ਲਿਆਂਦੇ ਨੇ ਜਿਹੜੇ ਜੂਨੀਅਰ।
ਤੁਹਾਡੇ ਸੀਨੀਅਰ ਅਫਸਰ ਮੌਕੇ ਤੇ ਗਏ ਸੀ ਜੀ?
ਮੈਂ ਡਿਊਟੀ ਅਫਸਰ ਜੀ, ਮੈਂ ਹੀ ਕਹਿ ਰਿਹਾ ਤੁਹਾਨੂੰ, ਮੈਂ ਗਿਆ ਡਿਊਟੀ ਅਫਸਰ।
ਹਾਂਜੀ,
ਉੱਥੋਂ ਜਿਹੜੇ ਵੀ ਬੰਦੇ ਮਿਲੇ ਨੇ ਉਹਨਾਂ ਨੂੰ ਲਿਆਂਦਾ, ਉਹਨਾਂ ਦੀ ਕੰਪਲੇਂਟ ਲਿਖੀ ਗਈ ਹੈ, ਇਹਨਾਂ ਦੀ ਸੁਣਵਾਈ ਕੀਤੀ ਜਾਏਗੀ ਤੇ ਇਹਨਾਂ ਦੇ ਖਿਲਾਫ ਜਿਹੜੇ ਆ ਏਜੰਟਾਂ ਦੇ ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ।